ਇਹ ਬੂਟਿਆਂ ਦੇ ਬਾਈ ਜੀ ਮੈਨੂੰ ਪੈਸੇ ਮਿਲਦੇ ਸੀ 50 ਰੁਪਈਏ ਬੂਟੇ ਦੇ ਹਿਸਾਬ ਨਾਲ। ਮੇਰੇ ਸਾਰੇ ਬੂਟੇ ਕੋਈ ਬੰਦਾ ਲੈ ਜਾਂਦਾ ਸੀ ਗਾਂਹ ਵੇਚਣ ਵਾਸਤੇ, ਪਰ ਆਪਾਂ ਉਹਨੂੰ ਜਵਾਬ ਦੇਤਾ ਵੀ ਨਹੀਂ, ਇਹ ਅਸੀਂ ਆਪਦੇ ਵਾਸਤੇ, ਆਪਦੇ ਜਿਹੜੇ ਸਾਡੇ ਪੇਜ ਨਾਲ ਬੰਦੇ ਜੁੜੇ ਆ ਜਾਂ ਗਾਂਹ ਨਵੇਂ ਜੁੜਨੇ ਆ, ਅਸੀਂ ਉਹਨਾਂ ਨੂੰ ਬੂਟੇ ਦੇਣੇ ਆ। ਆਹ ਸਾਡਾ ਛੋਟਾ ਜਿਹਾ ਕਿਸਾਨ ਆ ਬਾਈ, ਆਹ ਦਿਖਾ ਦਿਓ। ਇਹਨੂੰ ਸਾਡੇ ਸਾਰੇ ਖੇਤ ਬਾਰੇ ਪਤਾ ਵੀ ਸਾਡਾ ਕਿਹੜਾ ਖੇਤ ਆ, ਕਿਹੜਾ ਸਾਡਾ ਬਾਗ ਵਾਲਾ ਖੇਤ ਆ, ਕਿਹੜਾ ਸਾਡਾ ਸੋਲਰ ਵਾਲੀ ਮੋਟਰ ਵਾਲਾ ਖੇਤ ਆ। ਇਹਨੂੰ ਹਰ ਇੱਕ ਖੇਤ ਬਾਰੇ ਜਾਣਕਾਰੀ ਆ, ਕਿਉਂਕਿ ਇਹ ਖੇਤ ਜਾਂਦਾ ਰਹਿੰਦਾ ਤੇ ਇਹਨੂੰ ਵੱਟ ਦਾ ਵੀ ਪਤਾ ਵੀ ਸਾਡੀ ਵੱਟ ਕਿਹਦੇ ਨਾਲ ਲੱਗਦੀ ਆ, ਤੇ ਸਾਰੇ ਖੇਤਾਂ ਦੇ ਨਾਂ ਵੀ ਇਹਨੂੰ ਪਤਾ। ਖੇਤ 'ਚ ਲੱਗੂਗਾ। ਤੁਹਾਡੇ ਜਿਹੜੇ ਬੱਚੇ ਆ, ਉਹ ਜਦੋਂ ਫਰੂਟ ਜਾਮਣ ਦਾ ਤਿਆਰ ਹੋ ਗਿਆ, ਤੁਹਾਡੇ ਖੇਤ ਜ਼ਰੂਰ ਜਾਣਗੇ ਜਾਮਣ ਖਾਣ। ਜਾਂ ਸ਼ਹਿਰਾਂ 'ਚ ਆਪਦੇ ਜਵਾਕਾਂ ਨੂੰ ਪੜ੍ਹਾਉਂਦੇ ਆ, ਉਹ ਆਪਦੇ ਜਵਾਕਾਂ ਨੂੰ ਖੇਤ ਜ਼ਰੂਰ ਲਿਜਾਣਗੇ ਮੋਟਰ ਤੇ। ਜਾਮਣ ਜਦੋਂ ਲੱਗਣ ਲੱਗ ਪਈ, ਜਾਮਣ ਜ਼ਰੂਰ ਖਵਾਉਣਗੇ, ਤੇ ਜਦੋਂ ਖੇਤ ਜਾਣਗੇ, ਉਹਨਾਂ ਨੂੰ ਆਪਦੇ ਖੇਤ ਦੇ ਬਾਰੇ ਵੀ ਪਤਾ ਹੋਊਗਾ ਵੀ ਸਾਡਾ ਕਿੱਥੋਂ ਤਾਈਂ ਖੇਤ ਆ, ਕਿਹੜੀ ਵੱਟ ਜਿਹੜੀ ਸਾਡੀ ਕਿਹਦੇ ਨਾਲ ਲੱਗਦੀ ਆ। ਆਪਾਂ ਤਕਰੀਬਨ ਬਾਈ ਜੀ ਸਾਲ ਤੋਂ, ਜਦੋਂ ਦਾ 1.5 ਸਾਲ ਹੋ ਗਿਆ ਪੇਜ ਸ਼ੁਰੂ ਕੀਤੇ ਨੂੰ ਆਪਦੇ ਨੂੰ, ਤੇ ਉਦੋਂ ਦੇ ਹੀ ਇਹ ਆਪਾਂ ਬੂਟੇ ਜਿਹੜੇ ਤਿਆਰ ਕੀਤੇ ਸੀਗੇ। ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਤੇ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਜਿਹੜੇ ਬੂਟਿਆਂ ਦੇ ਹੁਣ ਟਾਈਮ ਆ ਗਿਆ, ਆਪਦੇ ਖੇਤਾਂ ਦੇ ਵਿੱਚ ਜਾਂ ਘਰਾਂ ਦੇ ਕਿਸੇ ਸਾਈਡ ਤੇ ਜਿਹੜੇ ਬੂਟੇ ਲਾਉਣੇ ਆ, ਤੇ ਬਾਈ ਆਪਦੀ ਤਿਆਰੀ ਕਰ ਲਓ, ਲਾ ਲਓ। ਮੇਰੇ ਕੋਲੇ ਜਿੰਨੇ ਵੀ ਭਰਾ ਆਉਂਦੇ ਆ, ਮਿਲਣ ਆਉਂਦੇ ਆ ਜਾਂ ਮੰਗਾਉਂਦੇ ਆ, ਆਪਾਂ ਕੋਈ ਨੇੜਤਾ ਜਿਨ੍ਹਾਂ ਦੀ ਕੋਈ ਜ਼ਿਆਦਾ ਨੇੜੇ ਰਹਿੰਦੇ ਆਪਾਂ ਨੂੰ, ਉਹਨਾਂ ਨੂੰ ਭੇਜ ਵੀ ਦਿੰਨੇ ਆ ਦੋ ਬੂਟੇ। ਤੇ ਆਪਾਂ ਜਿੰਨੇ ਵੀ ਭਰਾ ਆਉਂਦੇ, ਉਹਨਾਂ ਨੂੰ ਤਕਰੀਬਨ ਦੋ ਬੂਟੇ ਜਿਹੜੇ ਜਾਮਣਾਂ ਦੇ ਦਿੰਨੇ ਆ। ਪਿਛਲੇ ਸਾਲ ਆਪਾਂ ਇਹ ਬੂਟੇ ਭਰੇ ਸੀਗੇ, ਆਪਦੀ ਜਾਮਨ ਆ ਬਾਈ ਟੌਪ ਵੈਰਾਈਟੀ, ਤੇ ਤਕਰੀਬਨ ਕੋਈ 300, 400 ਬੂਟਾ ਆਪਾਂ ਇਹ ਜਿਹੜਾ ਭਰਿਆ ਸੀਗਾ, ਤੇ ਇਹਦੇ ਵਿੱਚੋਂ ਆਹ ਤਕਰੀਬਨ ਕੋਈ 50-60 ਬੂਟੇ ਰਹਿ ਗਏ ਆ, ਜਿਹੜੇ ਦੂਜੇ ਸਾਰੇ ਆਪਾਂ ਭਰਾਵਾਂ ਨੂੰ ਦੋ ਦੋ ਬੂਟੇ ਆਪਦੀਆਂ ਮੋਟਰਾਂ ਤੇ ਲਾਉਣ ਵਾਸਤੇ ਦਿੱਤੇ। ਮੋਟਰਾਂ ਤੇ ਲਾਉਣ ਵਾਸਤੇ ਕਿਉਂ ਦਿੱਤੇ? ਜਾਮਣਾਂ ਦੇ ਬੂਟੇ ਹੀ ਕਿਉਂ ਦਿੱਤੇ, ਹੋਰ ਬੂਟੇ ਵੀ ਲੱਗ ਸਕਦੇ ਆ? ਉਹਦਾ ਇੱਕ ਵੱਡਾ ਤੁਹਾਨੂੰ ਮੈਂ ਫਾਇਦਾ ਦੱਸ ਦਿਆਂ ਵੀ ਜਾਮਣ ਦਾ ਬੂਟਾ ਆਪਾਂ ਮੋਟਰ ਤੇ ਲਾਉਣ ਵਾਸਤੇ ਕਿਉਂ ਦਿੱਤਾ। ਉਹਦਾ ਮੇਨ ਕਾਰਨ ਇਹ ਆ ਜੀ, ਜਿਹੜਾ ਬੂਟਾ ਜਾਮਣ ਦਾ ਆਪਣੇ ਖੇਤ 'ਚ ਲੱਗੂਗਾ, ਤੁਹਾਡੇ ਜਿਹੜੇ ਬੱਚੇ ਆ, ਉਹ ਜਦੋਂ ਫਰੂਟ ਜਾਮਣ ਦਾ ਤਿਆਰ ਹੋ ਗਿਆ, ਤੁਹਾਡੇ ਖੇਤ ਜ਼ਰੂਰ ਜਾਣਗੇ ਜਾਮਣ ਖਾਣ। ਜਿਹੜੇ ਭਰਾ ਜ਼ਮੀਨਾਂ ਕੋਈ ਠੇਕੇ ਤੇ ਦਿੰਦੇ ਆ ਜਾਂ ਹਿੱਸਿਆਂ ਤੇ ਦਿੰਦੇ ਆ ਜਾਂ ਸ਼ਹਿਰਾਂ 'ਚ ਆਪਦੇ ਜਵਾਕਾਂ ਨੂੰ ਪੜ੍ਹਾਉਂਦੇ ਆ, ਉਹ ਆਪਦੇ ਜਵਾਕਾਂ ਨੂੰ ਖੇਤ ਜ਼ਰੂਰ ਲਿਜਾਣਗੇ ਮੋਟਰ ਤੇ। ਜਾਮਣ ਜਦੋਂ ਲੱਗਣ ਲੱਗ ਪਈ, ਜਾਮਣ ਜ਼ਰੂਰ ਖਵਾਉਣਗੇ, ਤੇ ਜਦੋਂ ਖੇਤ ਜਾਣਗੇ, ਉਹਨਾਂ ਨੂੰ ਆਪਦੇ ਖੇਤ ਦੇ ਬਾਰੇ ਵੀ ਪਤਾ ਹੋਊਗਾ ਵੀ ਸਾਡਾ ਕਿੱਥੋਂ ਤਾਈਂ ਖੇਤ ਆ, ਕਿਹੜੀ ਵੱਟ ਜਿਹੜੀ ਸਾਡੀ ਕਿਹਦੇ ਨਾਲ ਲੱਗਦੀ ਆ। ਆਹ ਸਾਡਾ ਛੋਟਾ ਜਿਹਾ ਕਿਸਾਨ ਆ ਬਾਈ, ਆਹ ਦਿਖਾ ਦਿਓ।
ਇਹਨੂੰ ਸਾਡੇ ਸਾਰੇ ਖੇਤ ਬਾਰੇ ਪਤਾ ਵੀ ਸਾਡਾ ਕਿਹੜਾ ਖੇਤ ਆ, ਕਿਹੜਾ ਸਾਡਾ ਬਾਗ ਵਾਲਾ ਖੇਤ ਆ, ਕਿਹੜਾ ਸਾਡਾ ਸੋਲਰ ਵਾਲੀ ਮੋਟਰ ਵਾਲਾ ਖੇਤ ਆ। ਇਹਨੂੰ ਹਰ ਇੱਕ ਖੇਤ ਬਾਰੇ ਜਾਣਕਾਰੀ ਆ, ਕਿਉਂਕਿ ਇਸ ਖੇਤ ਜਾਂਦਾ ਰਹਿੰਦਾ। ਤੇ ਫਰੂਟ ਸਾਡੇ ਸਾਰੇ ਹੀ ਖੇਤ ਆ, ਮਾਲਟਾ ਵੀ ਖੇਤ ਆ, ਜਾਮਣ ਵੀ ਸਾਡੀ ਖੇਤ ਆ ਤੇ ਖਾਂਦਾ ਰਹਿੰਦਾ। ਤੇ ਇਹਨੂੰ ਵੱਟ ਦਾ ਵੀ ਪਤਾ ਵੀ ਸਾਡੀ ਵੱਟ ਕਿਹਦੇ ਨਾਲ ਲੱਗਦੀ ਆ, ਤੇ ਸਾਰੇ ਖੇਤਾਂ ਦੇ ਨਾਂ ਵੀ ਇਹਨੂੰ ਪਤਾ। ਤੇ ਇਸ ਕਰਕੇ ਮੈਂ ਉਹਨਾਂ ਭਰਾਵਾਂ ਨਾਲ ਗੱਲ ਸਾਂਝੀ ਕਰਨਾ ਚਾਹੁੰਦਾ ਵੀ ਜਾਮਣ ਦਾ ਬੂਟਾ ਆਪਾਂ ਤਾਂ ਹੀ ਦੇ ਰਹੇ ਹਾਂ ਵੀ ਜਿਹੜੇ ਤੁਹਾਡੇ ਬੱਚੇ ਆ, ਤੁਹਾਡੀ ਜ਼ਮੀਨ ਨਾਲ, ਤੁਹਾਡੇ ਖੇਤ ਨਾਲ, ਤੁਹਾਡੇ ਉੱਥੋਂ ਦੇ ਜਿਹੜੇ ਆਂਢ ਗੁਆਂਢ ਦੇ ਜਿੰਨੇ ਵੀ ਆਪਣੇ ਭਰਾ ਹੁੰਦੇ ਆ, ਜਿਨ੍ਹਾਂ ਨਾਲ ਆਪਣੀਆਂ ਵੱਟਾਂ ਸਾਂਝੀਆਂ ਹੁੰਦੀਆਂ, ਉਹਨਾਂ ਨੂੰ ਮਿਲਦੇ ਗਿਲਦੇ ਰਹਿਣ, ਪਤਾ ਲੱਗਦਾ ਰਵੇ ਵੀ ਇਹ ਫਲਾਨਾ ਖੇਤ ਆ, ਫਲਾਨੇ ਦਾ ਬੱਚਾ। ਤਾਂ ਇਸ ਕਰਕੇ ਆਪਾਂ ਜਿਹੜਾ ਇਹ ਬੂਟੇ ਵੰਡ ਰਹੇ ਆ, ਹਰ ਇੱਕ ਭਰਾ ਨੂੰ ਦੋ ਦੋ ਬੂਟੇ ਦੇਈਦੇ ਆ ਵੀ ਆਪਦੀਆਂ ਮੋਟਰਾਂ ਤੇ ਲਾਓ। ਵੱਡਾ ਕਾਰਨ ਇਹੀ ਸੀ ਮੇਰਾ ਵੀ ਹੁਣ ਟਾਈਮ ਜਿਹੜਾ ਆ ਗਿਆ, ਸਾਰੇ ਤਕਰੀਬਨ ਸਰਕਾਰਾਂ ਵੀ ਜ਼ੋਰ ਲਾ ਰਹੀਆਂ ਵੀ ਬੂਟੇ ਲਾਓ, ਬੂਟੇ ਲਾਓ, ਮੀਂਹ ਨਹੀਂ ਪੈਂਦੇ। ਤੇ ਆਪਾਂ ਤਕਰੀਬਨ ਬਾਈ ਜੀ ਸਾਲ ਤੋਂ, ਜਦੋਂ ਦਾ 1.5 ਸਾਲ ਹੋ ਗਿਆ ਪੇਜ ਸ਼ੁਰੂ ਕੀਤੇ ਨੂੰ ਆਪਦੇ ਨੂੰ, ਤੇ ਉਦੋਂ ਦੇ ਹੀ ਇਹ ਆਪਾਂ ਬੂਟੇ ਜਿਹੜੇ ਤਿਆਰ ਕੀਤੇ ਸੀਗੇ ਜਾਮਣਾਂ ਦੇ। ਤੇ ਅਗਲਾ ਸੀਜ਼ਨ ਆ ਜਿਹੜਾ ਫੇਰ ਆ ਚੁੱਕਿਆ ਜਾਮਣ ਦਾ। ਤੇ ਜਿਹੜੇ ਭਰਾ ਇੱਥੇ ਨਹੀਂ ਪਹੁੰਚ ਸਕਦੇ ਜਾਮਣਾਂ ਦੇ ਬੂਟੇ ਲੈਣ ਵਾਸਤੇ, ਉਹਨਾਂ ਭਰਾਵਾਂ ਨੂੰ ਆਪਾਂ ਮੈਸੇਜ ਲਾ ਦਿੰਨੇ ਆ ਵੀ ਬਾਜ਼ਾਰ ਦੇ ਵਿੱਚੋਂ ਚੰਗੀ ਜਾਮਣ ਲਓ, ਅੱਧਾ ਕਿੱਲੋ ਲੈ ਲਓ, ਕਿੱਲੋ ਲੈ ਲਓ, ਉਹਦੀਆਂ ਜਿਹੜੀਆਂ ਗਿੜਕਾਂ ਸੰਭਾਲ ਕੇ ਰੱਖ ਲਓ ਬਾਈ ਜੀ। ਜਿਹੜੇ ਭਰਾ ਆਪਣੇ ਜ਼ਿਮੀਂਦਾਰ ਭਰਾ, ਉਹਨਾਂ ਕੋਲੇ ਤਕਰੀਬਨ ਆਪਾਂ ਜ਼ਿੰਕ ਪਾਉਨੇ ਆ, ਝੋਨੇ ਨੂੰ ਪਾਉਨੇ ਆ, ਪਦਾਨ ਵੀ ਕਈ ਭਰਾ ਪਾਉਂਦੇ ਹੋਣਗੇ, ਹੋਰ ਲਟਰਮ ਬਟਰਮ ਵਾਲੇ ਲਿਫਾਫੇ ਆ ਵਿਹਲੇ ਹੋ ਜਾਂਦੇ ਆ। ਆ ਮੇਰੇ ਕੋਲੇ ਵੀ ਬਾਈ ਜ਼ਿੰਕ ਵਾਲਿਆਂ ਲਿਫਾਫਿਆਂ 'ਚ ਹੀ ਹੈ ਸਾਰੀ ਜਾਮਣ ਪਈ। ਉਹਨਾਂ 'ਚ ਮਿੱਟੀ ਪਾ ਲਓ, ਕਿੱਲੋ 1.5 ਕਿੱਲੋ ਮਿੱਟੀ, ਚੰਗੀ ਮਿੱਟੀ ਪਾ ਕੇ ਦੋ ਦੋ ਗਿੜਕਾਂ ਨੱਪ ਦਿਓ, ਤੁਹਾਡੇ ਘਰੇ ਹੀ ਬੂਟਾ ਟੌਪ ਵੈਰਾਈਟੀ ਜਿਹੜੀ ਤੁਸੀਂ ਤਿਆਰ ਕਰੋਗੇ, ਘਰੇ ਜਾਮਣ ਦੇ ਬੂਟੇ ਵਧੀਆ ਮਿਲ ਜਾਣਗੇ। ਇਹ ਬੂਟਿਆਂ ਦੇ ਬਾਈ ਜੀ ਮੈਨੂੰ ਪੈਸੇ ਮਿਲਦੇ ਸੀ 50 ਰੁਪਈਏ ਬੂਟੇ ਦੇ ਹਿਸਾਬ ਨਾਲ। ਮੇਰੇ ਸਾਰੇ ਬੂਟੇ ਕੋਈ ਬੰਦਾ ਲੈ ਜਾਂਦਾ ਸੀ ਗਾਂਹ ਵੇਚਣ ਵਾਸਤੇ, ਪਰ ਆਪਾਂ ਉਹਨੂੰ ਜਵਾਬ ਦੇਤਾ ਵੀ ਨਹੀਂ, ਇਹ ਅਸੀਂ ਆਪਦੇ ਵਾਸਤੇ, ਆਪਦੇ ਜਿਹੜੇ ਸਾਡੇ ਪੇਜ ਨਾਲ ਬੰਦੇ ਜੁੜੇ ਆ ਜਾਂ ਗਾਂਹ ਨਵੇਂ ਜੁੜਨੇ ਆ, ਅਸੀਂ ਉਹਨਾਂ ਨੂੰ ਬੂਟੇ ਦੇਣੇ ਆ। ਜਿੰਨੇ ਵੀ ਭਰਾ ਆਈ ਜਾਂਦੇ ਆ, ਉਹਨਾਂ ਨੂੰ ਅਸੀਂ ਇਹ ਬੂਟੇ ਦੇਈ ਜਾਂਦੇ ਆ। ਜਿੰਨੇ ਭਰਾਵਾਂ ਕੋਲੇ ਇਹ ਬੂਟੇ ਜਾ ਚੁੱਕੇ ਆ, ਤੇ ਉਹ ਕਮੈਂਟ ਜ਼ਰੂਰ ਕਰਿਓ ਜੇ, ਆਪਦਾ ਜ਼ਿਲ੍ਹਾ ਤੇ ਆਪਦਾ ਪਿੰਡ ਉਹ ਮੈਨੂੰ ਜ਼ਰੂਰ ਦੱਸਿਓ ਜੇ, ਵੀ ਸਾਨੂੰ ਵੀ ਪਤਾ ਲੱਗ ਜੇ ਵੀ ਸਾਡੀ ਜਿਹੜੀ ਜਾਮਣ ਦੇ ਬੂਟੇ ਆ ਉਹ ਕਿੱਥੇ ਕਿੱਥੇ ਪਹੁੰਚ ਗਏ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।